ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਸਭ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸ਼ਹੀਦ ਬਾਬਾ ਸ਼ਾਮ ਸਿੰਘ ਅਟਾਰੀ ਜੀ ਦੇ ਜਿਹੜਾ ਸ਼ਹੀਦੀ ਜੋੜ ਮੇਲੇ ਜਿਹੜੇ ਸ਼ੁਰੂ ਹੋ ਚੁੱਕੇ ਨੇ ਫਤਿਹਗੜ੍ਹ ਸਭਰਾਂ ਦੀ ਧਰਤੀ ਤੇ, ਜਿਹੜੇ ਲਗਾਤਾਰ ਇੱਕ ਤਰੀਕ ਇੱਕ ਫਰਵਰੀ ਤੋਂ ਲੈ ਕੇ ਦਸ ਫਰਵਰੀ ਤੱਕ ਜਿਹੜੇ ਰਾਤ ਦੇ ਰਾਤਰੀ ਦੀਵਾਨ ਜਿਹੜੇ ਸੱਜ ਰਹੇ ਨੇ ਪਿਛਲੇ ਦਿਨਾਂ ਤੋਂ, ਤੇ ਲਗਾਤਾਰ ਜਿਹੜੇ ਦਸ ਫਰਵਰੀ ਤੱਕ ਜਿਹੜੇ ਦੀਵਾਨ ਸੱਜਣਗੇ। ਸੰਗਤਾਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ। ਹੁਣ ਤੁਹਾਨੂੰ ਦਰਸ਼ਨ ਦੀਦਾਰ ਕਰਵਾਉਣ ਜਾ ਰਹੇ ਹਾਂ ਜਿਹੜਾ ਫਤਿਹਗੜ੍ਹ ਸਭਰਾਂ ਦੀ ਧਰਤੀ ਤੇ ਸ਼ਹੀਦੀ ਜਿਹੜਾ ਜੋੜ ਮੇਲਾ ਹੈਗਾ ਹੈ ਉਸ ਪਵਿੱਤਰ ਸਥਾਨ ਦੇ। ਸੋ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਪਿੱਛੇ ਜਿਹੜਾ ਤੁਸੀਂ ਗੁਰਦੁਆਰਾ ਸਾਹਿਬ ਦੇਖ ਰਹੇ ਹੋ, ਇਹ ਗੁਰਦੁਆਰਾ ਸਾਹਿਬ ਫਤਿਹਗੜ੍ਹ ਸਭਰਾਂ ਦੀ ਧਰਤੀ ਤੇ ਮੌਜੂਦ ਹੈ ਸ਼ਹੀਦ ਬਾਬਾ ਸ਼ਾਮ ਸਿੰਘ ਅਟਾਰੀ, ਜਿੱਥੇ ਅੰਗਰੇਜ਼ਾਂ ਦਾ ਤੇ ਸਿੱਖਾਂ ਦਾ ਜਿਹੜਾ ਆਖਰੀ ਜਿਹੜਾ ਯੁੱਧ ਹੋਇਆ ਸੀ, ਜਿਸ ਘਮਸਾਨ ਯੁੱਧ ਦੇ ਵਿੱਚ ਸ਼ਹੀਦ ਜਿਹੜੇ ਸਾਡੇ ਸ਼ਾਮ ਸਿੰਘ ਅਟਾਰੀ ਜੀ ਸਨ ਉਹ ਸ਼ਹੀਦ ਹੋ ਗਏ ਸਨ। ਸੋ ਆਓ ਕਰਦੇ ਹਾਂ ਗੱਲਬਾਤ ਇੱਥੋਂ ਦੇ ਜਿਹੜੇ ਮੁੱਖ ਸੇਵਾਦਾਰ ਹੈਗੇ ਆ ਤੇ ਹੋਰ ਸੰਗਤਾਂ ਦੇ ਜਿਹੜਾ ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਦਾ ਜਿਹੜਾ ਇਹ ਸ਼ਹੀਦੀ ਦਿਹਾੜਾ ਰਹੂਗਾ, ਸ਼ਹੀਦੀ ਜੋੜ ਮੇਲਾ ਰਹੂਗਾ ਤੇ ਕਿਸ ਤਰ੍ਹਾਂ ਦੇ ਜਿਹੜਾ ਲਗਾਤਾਰ ਜਿਹੜਾ ਇੱਕ ਫਰਵਰੀ ਤੋਂ ਲੈ ਕੇ ਦਸ ਫਰਵਰੀ ਤੱਕ ਜਿਹੜਾ ਇਹ ਦਿਹਾੜੇ ਜਿਹੜਾ ਰਾਤਰੀ ਦੀਵਾਨ ਸੱਜਣਗੇ, ਕਿਹੜੇ ਕਿਹੜੇ ਜਿਹੜੇ ਮੁੱਖ ਸੇਵਾਦਾਰ ਜਿਹੜੇ ਕੀਰਤਨੀ ਜਥੇ ਜਿਹੜੇ ਹੈਗੇ ਨੇ ਜਾਂ ਰਾਗੀ ਢਾਡੀ ਜਿਹੜੇ ਹੈਗੇ ਨੇ ਉਹ ਇੱਥੇ ਹੁੰਮ ਹੁਮਾ ਕੇ ਪਹੁੰਚਣਗੇ। ਸੋ ਆਓ ਕਰਦੇ ਹਾਂ ਗੱਲਬਾਤ।
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਅਪਾਰ ਕਿਰਪਾ ਰਹਿਮਤ ਬਖਸ਼ਿਸ਼ ਦਾ ਸਦਕਾ ਸੱਚਖੰਡ ਵਾਸੀ ਸ੍ਰੀ ਮਾਨ ਸੰਤ ਬਾਬਾ ਤਾਰਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ ਮਹਾਂਪੁਰਸ਼, ਤਿਨਾਂ ਤੋਂ ਵਰੋਸਾਏ ਹੋਏ ਸਤਿਕਾਰਯੋਗ ਸ੍ਰੀ ਮਾਨ ਸੰਤ ਬਾਬਾ ਘੋਲਾ ਸਿੰਘ ਸਾਹਿਬ ਜੀ ਅਤੇ ਗੁਰਦੁਆਰਾ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਪਿੰਡ ਫਤਿਹਗੜ੍ਹ ਸਭਰਾਵਾਂ ਦੇ ਮੁੱਖ ਸੇਵਾਦਾਰ ਸ਼੍ਰੀਮਾਨ ਸੰਤ ਬਾਬਾ ਸ਼ਿੰਦਰ ਸਿੰਘ ਸਾਹਿਬ ਜੀ ਹੁਣਾਂ ਦੇ ਉਦਮ ਉਪਰਾਲੇ ਨਾਲ ਨਗਰ ਨਿਵਾਸੀ ਦੇਸ਼ ਵਿਦੇਸ਼ ਦੀਆਂ ਸਮੂਹ ਸੰਗਤਾਂ ਦੇ ਪਿਆਰ ਭਰੇ ਸਹਿਯੋਗ ਨਾਲ ਅਮਰ ਸ਼ਹੀਦ ਸਰਦਾਰ ਸ਼ਾਮ ਸਿੰਘ ਜੀ ਅਟਾਰੀ ਵਾਲੇ ਅਤੇ ਉਹਨਾਂ ਦੇ ਨਾਲ ਦਸ ਫਰਵਰੀ ਅਠਾਰਾਂ ਸੌ ਛਿਆਲੀ ਨੂੰ ਫਤਿਹਗੜ੍ਹ ਸਭਰਾਵਾਂ ਦੇ ਮੈਦਾਨ ਦੇ ਵਿੱਚ ਸ਼ਹਾਦਤ ਦਾ ਜਾਮ ਪੀਣ ਵਾਲੇ ਸਮੂਹ ਸ਼ਹੀਦਾਂ ਸਿੰਘਾਂ ਦਾ ਸਾਲਾਨਾ ਸ਼ਹੀਦੀ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਪਿੰਡ ਫਤਿਹਗੜ੍ਹ ਸਭਰਾ, ਜ਼ਿਲ੍ਹਾ ਫਿਰੋਜ਼ਪੁਰ, ਪੰਜਾਬ ਦੀ ਧਰਤੀ ਤੇ ਬੜੀ ਸ਼ਰਧਾ ਭਾਵਨਾ ਤੇ ਸਤਿਕਾਰ ਸਹਿਤ ਮਨਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਪਿਛਲੇ ਕਾਫੀ ਲੰਬੇ ਸਮੇਂ ਤੋਂ ਸੰਧਿਆ ਤੇ ਅੰਮ੍ਰਿਤ ਵੇਲੇ ਦੇ ਸੁੰਦਰ ਦੀਵਾਨ ਸਜਦੇ ਆ ਰਹੇ ਨੇ। ਕੱਲ੍ਹ ਰੋਜ਼ ਇੱਕ ਫਰਵਰੀ ਤੋਂ ਲੈ ਕੇ ਨੌ ਫਰਵਰੀ ਤੱਕ ਰਾਤੜੀ ਦੇ ਦੀਵਾਨ ਹਨ, ਜਿਨ੍ਹਾਂ ਦੇ ਵਿੱਚ ਕੌਮ ਦੇ ਮਹਾਨ ਵਿਦਵਾਨ ਕਥਾਵਾਚਕ ਰਾਗੀ ਢਾਡੀ ਸਿੰਘ ਸਮੇਂ-ਸਮੇਂ ਮੁਤਾਬਕ ਹਾਜ਼ਰੀਆਂ ਲਵਾ ਰਹੇ ਹਨ ਔਰ ਦਸ ਫਰਵਰੀ ਨੂੰ ਮਹਾਨ ਗੁਰਮਤਿ ਸਮਾਗਮ ਜਿਹੜਾ ਹੈ ਉਹ ਸਾਰਾ ਦਿਨ ਦਾ ਹੋਵੇਗਾ। ਇਸੇ ਪ੍ਰਕਾਰ ਹੀ ਪੰਜ ਫਰਵਰੀ ਦਿਨ ਸੋਮਵਾਰ ਨੂੰ ਇਸ ਪਵਿੱਤਰ ਸਥਾਨ ਤੇ ਬੱਚਿਆਂ ਦੇ ਧਾਰਮਿਕ ਗੁਰਮਤਿ ਮੁਕਾਬਲੇ ਹੋਣਗੇ, ਜਿਸ ਵਿੱਚ ਦਸਤਾਰ ਨੋਕ ਵਾਲੀ, ਗੋਲ, ਗੁਰਬਾਣੀ ਕੰਠ, ਕੀਰਤਨ ਦੇ ਸ਼ਬਦ ਕੀਰਤਨ ਦੇ ਮੁਕਾਬਲੇ, ਢਾਡੀ ਵਾਰਾਂ, ਕਵੀਸ਼ਰੀ, ਭਾਸ਼ਣ ਤੇ ਕਵਿਤਾਵਾਂ ਦੇ ਜਿਹੜੇ ਬੱਚਿਆਂ ਦੇ ਨਰਸਰੀ ਤੋਂ ਲੈ ਕੇ ਬਾਰ੍ਹਵੀਂ ਜਮਾਤ ਤੱਕ ਦੇ ਮੁਕਾਬਲੇ ਹੋਣਗੇ। ਇਸੇ ਤਰ੍ਹਾਂ ਛੇ ਫਰਵਰੀ ਨੂੰ ਇੱਥੇ ਮਹਾਨ ਨਗਰ ਕੀਰਤਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਛਤਰ ਛਾਇਆ ਹੇਠ ਹੋਵੇਗਾ ਔਰ ਸੱਤ ਫਰਵਰੀ ਨੂੰ ਮੱਲਾਂ ਵਾਲੇ ਸ਼ਹਿਰ ਤੋਂ ਮਹਾਨ ਨਗਰ ਕੀਰਤਨ ਆਰੰਭ ਹੋ ਕੇ ਸ਼ਹੀਦਾਂ ਦੀ ਧਰਤੀ ਤੇ ਆ ਕੇ ਸੰਪੂਰਨ ਹੋਵੇਗਾ। ਅੱਠ ਫਰਵਰੀ ਨੂੰ ਤੇ ਨੌ ਫਰਵਰੀ ਨੂੰ ਸ਼ਹੀਦ ਸਰਦਾਰ ਸ਼ਾਮ ਸਿੰਘ ਅਟਾਰੀ ਯਾਦਗਾਰੀ ਸਟੇਡੀਅਮ ਦੇ ਵਿੱਚ ਬਹੁਤ ਵੱਡਾ ਕਬੱਡੀ ਕੱਪ ਹੋ ਰਿਹਾ ਹੈ। ਅੱਠ ਫਰਵਰੀ ਨੂੰ ਨਾਲ ਹੀ ਅੱਖਾਂ ਦਾ ਫ੍ਰੀ ਕੈਂਪ ਲੱਗੇਗਾ, ਜਿਸ ਵਿੱਚ ਚੈੱਕਅਪ ਕਰਕੇ ਲੋੜਵੰਦਾਂ ਦੇ ਸੰਸਥਾ ਵੱਲੋਂ ਫ੍ਰੀ ਆਪਰੇਸ਼ਨ ਕੀਤੇ ਜਾਣਗੇ। ਇਸੇ ਤਰ੍ਹਾਂ ਦਸ ਫਰਵਰੀ ਨੂੰ ਜਿਵੇਂ ਮਹਾਨ ਦਿਨ ਦੇ ਗੁਰਮਤਿ ਸਮਾਗਮ ਨੇ ਤੇ ਗਿਆਰਾਂ ਫਰਵਰੀ ਨੂੰ ਸਾਰੇ ਸਮਾਗਮਾਂ ਦਾ ਨਤੀਜਾ ਨਿਚੋੜ ਭਾਵ ਖੰਡੇ ਬਾਟੇ ਦਾ ਅੰਮ੍ਰਿਤ ਸੰਚਾਰ ਹੋਵੇਗਾ। ਅੰਮ੍ਰਿਤ ਦੀ ਦਾਤ ਲੈਣ ਵਾਲੇ ਅੰਮ੍ਰਿਤ ਅਭਿਲਾਖੀ ਸਣਕੇਸ਼ੀ ਇਸ਼ਨਾਨ ਕਰਕੇ ਦੋਨੋਂ ਸਿੰਘ ਅਤੇ ਸਿੰਘਣੀ ਤਿਆਰ ਬਰ ਤਿਆਰ ਹੋ ਕੇ ਪੰਜ ਕਕਾਰੀ ਵਰਦੀ ਧਾਰਨ ਕਰਕੇ ਔਰ ਸਵੱਛ ਬਸਤਰ ਪਹਿਨ ਕਰਕੇ ਅੰਮ੍ਰਿਤ ਦੀ ਅਮੋਲਕ ਦਾਤ ਲੈ ਸਕਦੇ ਹਨ ਜੀ। ਔਰ ਇਹ ਮਹਾਨ ਸਮਾਗਮ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ, ਸੰਗਤਾਂ ਦੇ ਸਹਿਯੋਗ ਨਾਲ ਹਰ ਸਾਲ ਇਸ ਪਵਿੱਤਰ ਸਥਾਨ ਤੇ ਚੜ੍ਹਦੀ ਕਲਾ ਦੇ ਨਾਲ ਸੰਪੂਰਨ ਹੁੰਦੇ ਹਨ, ਕੀਤੇ ਜਾਂਦੇ ਹਨ ਜੀ। ਸੋ ਮਹਾਰਾਜ ਜੀ ਮਿਹਰ ਕਰਨ, ਸੰਗਤਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਜੀ।
ਗਿਆਨੀ ਆਤਮਾ ਸਿੰਘ ਜੀ, ਜਿਸ ਤਰ੍ਹਾਂ ਇਹ ਪ੍ਰੋਗਰਾਮ ਇੱਕ ਫਰਵਰੀ ਤੋਂ ਲੈ ਕੇ ਦਸ ਫਰਵਰੀ ਤੱਕ ਇੱਥੇ ਫਤਿਹਗੜ੍ਹ ਸਭਰਾ ਦੇ ਵਿੱਚ ਗੁਰਦੁਆਰਾ ਸਾਹਿਬ ਮਨਾਇਆ ਜਾ ਰਿਹਾ, ਸ਼ਹੀਦੀ ਜੋੜ ਮੇਲਾ ਮਨਾਇਆ ਜਾ ਰਿਹਾ ਜੀ, ਇਹ ਸੰਗਤ ਨੂੰ, ਇਲਾਕੇ ਨੂੰ, ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਅਖੀਰ ਦੇ ਵਿੱਚ?
ਜੀ ਜੀ ਹਾਂਜੀ। ਨੌਜਵਾਨਾਂ ਨੂੰ ਇਹ ਸੁਨੇਹਾ ਦੇਣਾ ਚਾਹਾਂਗੇ ਕਿ ਵੱਧ ਚੜ੍ਹ ਕੇ ਆਪ ਜਿਸ ਤਰ੍ਹਾਂ ਇਹਨਾਂ ਸਮਾਗਮਾਂ ਵਿੱਚ ਹਾਜ਼ਰੀਆਂ ਲਵਾਉਂਦੇ ਹੋ, ਜਿਹੜੇ ਕੇਸਾਂ ਧਾਰੀ ਨਹੀਂ ਉਹ ਕੇਸਾਂ ਧਾਰੀ ਹੋਵੋ, ਜਿਹੜੇ ਕੇਸਾਂ ਧਾਰੀ ਨੇ ਉਹ ਅੰਮ੍ਰਿਤ ਦੀ ਦਾਤ ਲਓ, ਜਿਨ੍ਹਾਂ ਅੰਮ੍ਰਿਤ ਦੀ ਦਾਤ ਲਈ ਉਹ ਸਵੇਰ ਵੇਲੇ ਦਾ ਨਿਤਨੇਮ, ਸ਼ਾਮਾਂ ਦਾ ਨਿਤਨੇਮ ਕਰੋ। ਜਿਹੜੇ ਨਸ਼ਿਆਂ ਦੀ ਦਲਦਲ ਵਿੱਚ ਫਸ ਗਏ ਹਨ ਇਸ ਵਿੱਚੋਂ ਨਿਕਲਣ ਦਾ ਯਤਨ ਕਰੋ ਤੇ ਜਿਹੜੇ ਬਚੇ ਹੋਏ ਨੇ ਉਹ ਉਹਨਾਂ ਵੱਲੇ ਵੇਖ ਕਰਕੇ ਸਤਿਗੁਰੂ ਦਾ ਸ਼ੁਕਰ ਕਰਕੇ ਤੇ ਆਪਣੇ ਆਪ ਨੂੰ ਬਚਾ ਕੇ ਰੱਖੋ। ਗੁਰੂ ਘਰ ਵਿੱਚ ਜਦੋਂ ਆਉਂਦੇ ਹੋ, ਹਾਜ਼ਰੀਆਂ ਲਵਾਉਂਦੇ ਹੋ ਤੇ ਬੜੇ ਪਿਆਰ ਦੇ ਨਾਲ ਸਤਿਗੁਰੂ ਗਰੀਬ ਨਵਾਜ ਮਹਾਰਾਜ ਜੀ ਦੀ ਭੈ ਭਾਵਨੀ ਦੇ ਵਿੱਚ ਹਾਜ਼ਰੀਆਂ ਲਵਾਈਏ। ਤੇ ਮੈਂ ਇਹ ਵੀ ਦੱਸਣਾ ਚਾਹਾਂਗਾ, ਪੂਰੇ ਇਲਾਕੇ ਭਰ ਦੀ ਸੰਗਤ ਤਕਰੀਬਨ ਪਿਛਲੇ ਮਹੀਨੇ ਡੇਢ ਮਹੀਨੇ ਤੋਂ ਪੰਜ ਸੌ ਦੇ ਕਰੀਬ ਸਰੀਰ ਨੌਜਵਾਨ ਹੋਰ ਸੰਗਤਾਂ ਸੇਵਾ ਵਿੱਚ ਲੱਗੀਆਂ ਨੇ ਤੇ ਉਹਨਾਂ ਸਾਰੀਆਂ ਸੰਗਤਾਂ ਦਾ, ਵੱਖ-ਵੱਖ ਨਗਰਾਂ ਦੀਆਂ ਸੰਗਤਾਂ ਨੇ ਵੱਖ-ਵੱਖ ਸੇਵਾਵਾਂ ਲਈਆਂ ਹਨ। ਲੋਕ ਚੈਨਲ ਵਾਲੇ ਵੀਰ ਸਰਦਾਰ ਹਰਨੇਕ ਸਿੰਘ ਜੀ, ਆਪ ਜੀਆਂ ਦਾ, ਆਪ ਦੀ ਸਮੁੱਚੀ ਟੀਮ ਦਾ, ਆਪ ਜੀ ਦੇ ਜ਼ਰੀਏ ਦੇਸ਼ਾਂ ਵਿਦੇਸ਼ਾਂ ਵਿੱਚ ਜਾਣ ਵਾਲੀਆਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਗੁਰਮੁਖ ਪਿਆਰੇ ਗੁਰੂ ਘਰ ਦੇ ਸੇਵਾਦਾਰ ਮੇਰੇ ਨਾਲ ਜਿਵੇਂ ਖੜੇ ਹੋਏ ਨੇ ਪ੍ਰੋਫੈਸਰ ਬਚਿੱਤਰ ਸਿੰਘ ਜੀ, ਸਰਦਾਰ ਪ੍ਰਗਟ ਸਿੰਘ ਜੀ, ਜਥੇਦਾਰ ਹੀਰਾ ਸਿੰਘ ਜੀ, ਰਣਜੀਤ ਸਿੰਘ ਜੀ, ਬਹੁਤ ਪਿਆਰੇ ਢਾਡੀ ਹਰਮਨਦੀਪ ਸਿੰਘ ਜੀ, ਔਰ ਮੈਂ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੀ। ਸਾਰੀ ਸੰਗਤ ਦਾ ਮਹਾਂਪੁਰਸ਼ਾਂ ਵੱਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੁਆਰਾ ਸਾਹਿਬ ਨਤਮਸਤਕ ਹੋ ਕੇ ਜਿਹੜੇ ਅਸੀਂ ਰੂਬਰੂ ਹੋਏ ਹਾਂ ਗਿਆਨੀ ਆਤਮਾ ਸਿੰਘ ਜੀ ਨਾਲ, ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਸਾਨੂੰ ਜਿਹੜੀ ਪੂਰੀ ਜਾਣਕਾਰੀ ਦਿੱਤੀ ਸ਼ਹੀਦੀ ਜੋੜ ਮੇਲੇ ਦੀ, ਇੱਕ ਫਰਵਰੀ ਤੋਂ ਲੈ ਕੇ ਦਸ ਫਰਵਰੀ ਤੱਕ ਜੋ ਹੋ ਰਿਹਾ ਹੈ ਸ਼ਹੀਦ ਬਾਬਾ ਸ਼ਾਮ ਸਿੰਘ ਅਟਾਰੀ ਦੀ ਯਾਦਗਿਰੀ ਦੇ ਵਿੱਚ ਜਿਹੜਾ ਸ਼ਹੀਦੀ ਜੋੜ ਮੇਲਾ ਫਤਿਹਗੜ੍ਹ ਸਭਰਾਂ ਦੀ ਧਰਤੀ ਤੇ ਹੋ ਰਿਹਾ ਹੈ। ਤੇ ਉਹਨਾਂ ਨੇ ਜਿਹੜੀ ਜਾਣਕਾਰੀ ਸਾਂਝੀ ਕੀਤੀ ਕਿ ਇੱਥੇ ਜਿਹੜੇ ਬਲੱਡ ਕੈਂਪ ਵੀ ਲਗਾਏ ਜਾ ਰਹੇ ਨੇ, ਨੌਜਵਾਨਾਂ ਨੂੰ ਬੇਨਤੀ ਕੀਤੀ ਹੈ ਕਿ ਉਹ ਵੱਧ ਚੜ੍ਹ ਕੇ ਇੱਥੇ ਜਿਹੜਾ ਹੁੰਮ ਹੁਮਾ ਕੇ ਪਹੁੰਚਣ, ਬਲੱਡ ਦਾਨ ਕਰਨ ਦੇ ਵਿੱਚ ਆਪਣਾ ਅਹਿਮ ਸਹਿਯੋਗ ਦੇਣ। ਜਿਹੜੇ ਹੋਰ ਵੀ ਜਿਹੜੇ ਜਿੱਦਾਂ ਗੁਰਮਤਿ ਪ੍ਰਚਾਰ ਜਥੇ ਦੇ ਲਈ ਜਿਹੜਾ ਲਗਾਤਾਰ ਜਿਹੜੀਆਂ ਕੋਸ਼ਿਸ਼ਾਂ ਕੀਤੀ ਜਾ ਰਹੀਆਂ ਨੇ ਤੇ ਪ੍ਰਚਾਰਕਾਂ ਨੂੰ ਜਿਹੜਾ ਬੇਨਤੀ ਕੀਤੀ ਜਾ ਰਹੀ ਹੈ ਕਿ ਉਹ ਵੱਧ ਤੋਂ ਵੱਧ ਜਿਹੜੇ ਜਵਾਨ ਨੌਜਵਾਨਾਂ ਨੂੰ ਜਿਹੜਾ ਅੱਗੇ ਲਿਆਉਣ ਤਾਂ ਕਿ ਉਹ ਸਿੱਖੀ ਸਿਧਾਂਤਾਂ ਨਾਲ ਜੁੜ ਸਕਣ ਤੇ ਜਿਹੜਾ ਅੰਮ੍ਰਿਤ ਸੰਚਾਰ ਕਰਵਾਇਆ ਜਾ ਰਿਹਾ ਉਸ ਦੇ ਵਿੱਚ ਅੰਮ੍ਰਿਤ ਦੀ ਜਿਹੜੀ ਦਾਤ ਹੈਗੀ ਹੈ ਉਹ ਪ੍ਰਵਾਨ ਕਰਨ। ਸੋ ਇਹੋ ਬੇਨਤੀਆਂ ਸਨ। ਤੇ ਇਸ ਦੇ ਵਿੱਚ ਉਹਨਾਂ ਨੇ ਜਿਹੜੀ ਅਹਿਮ ਜਿਹੜੀ ਕਬੱਡੀ ਦੇ ਨਾਲ ਜੁੜੀ ਹੋਈ ਬੇਨਤੀ ਹੈਗੀ ਕਿ ਅੱਠ ਤੇ ਨੌ ਤਰੀਕ ਨੂੰ ਜਿਹੜੀ ਇਸ ਫਤਿਹਗੜ੍ਹ ਸਭਰਾਂ ਦੀ ਧਰਤੀ ਤੇ ਵੱਡੇ ਜਿਹੜੇ ਕਬੱਡੀ ਦੇ ਖੇਡ ਮੁਕਾਬਲੇ ਕਰਵਾਏ ਜਾ ਰਹੇ ਨੇ, ਜਿੱਥੇ ਵੱਡੀਆਂ ਟੀਮਾਂ ਪਹੁੰਚ ਰਹੀਆਂ ਨੇ, ਤੇ ਉਹਨਾਂ ਨਾਲ ਵੀ ਤੁਹਾਡੇ ਰੂਬਰੂ ਕਰਵਾਵਾਂਗੇ। ਜਿਹੜੇ ਇੱਛੁਕ ਹੈਗੇ ਨੇ, ਜਿਹੜੇ ਕਬੱਡੀ ਦੇ ਜਿਹੜੇ ਸਟਾਰ ਹੈਗੇ ਨੇ ਇਸ ਧਰਤੀ ਤੇ ਪਹੁੰਚ ਰਹੇ ਨੇ। ਲਗਾਤਾਰ ਜਿਹੜਾ ਅੱਠ ਤੇ ਨੌ ਤਰੀਕ ਨੂੰ ਜਿਹੜਾ ਇੱਥੇ ਖੇਡ ਮੁਕਾਬਲੇ ਮੁਕਾਬਲੇ ਕਰਵਾਏ ਜਾਣਗੇ ਤੇ ਦਸ ਤਰੀਕ ਨੂੰ ਜਿਹੜਾ ਭਾਰੀ ਜਿਹੜਾ ਜੋੜ ਮੇਲਾ, ਸ਼ਹੀਦੀ ਜੋੜ ਮੇਲਾ ਜਿਹੜਾ ਇੱਥੇ ਇਸ ਧਰਤੀ ਤੇ ਜਿਹੜਾ ਹੋਣ ਜਾ ਰਿਹਾ, ਜਿਹੜਾ ਲਗਾਤਾਰ ਸਾਲਾਨਾ ਜੋੜ ਮੇਲਾ ਹੈਗਾ ਹੈ। ਤੇ ਸੰਗਤਾਂ ਤੁਸੀਂ ਆਮ ਹੀ ਦੇਖ ਸਕਦੇ ਹੋ ਕਿ ਜਿਹੜਾ ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ। ਤੇ ਸੋ ਜਿਹੜੇ ਦਰਸ਼ਕ ਦੇਖ ਰਹੇ ਨੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਜਿਹੜਾ ਸ਼ੇਅਰ ਜ਼ਰੂਰ ਕਰਨਾ, ਆਪਣੇ ਕਮੈਂਟ ਜ਼ਰੂਰ ਦੇਣਾ, ਕਮੈਂਟ ਬਾਕਸ 'ਚ ਵਾਹਿਗੁਰੂ ਜ਼ਰੂਰ ਲਿਖਣਾ, ਲਾਈਕ ਕਰਨਾ। ਸੋ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਜੇਕਰ ਤੁਸੀਂ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਲਾਈਕ ਫੋਲੋ ਜ਼ਰੂਰ ਕਰਨਾ, ਫੇਸਬੁੱਕ ਪੇਜ ਨੂੰ ਐਂਡ ਜਿਹੜਾ YouTube channel ਹੈਗਾ ਉਸ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਹਰਨੇਕ ਸਿੰਘ ਦੇ ਨਾਲ ਰਾਜਵੀਰ ਸਿੰਘ ਕਚੂਰਾ ਦੀ ਵਿਸ਼ੇਸ਼ ਰਿਪੋਰਟ।